ਯਕੀਨ ਨਹੀਂ ਆਉਂਦਾ ਕਿ ਇਹ ਪਾਣੀ ਆਪਣੇ ਆਪ ਕਿੱਦਾਂ ਇੱਥੋਂ ਨਿਕਲ ਸਕਦਾ ਹੈ। ਇੱਥੇ ਕੋਈ ਬਿਜਲੀ ਦੀ ਤਾਰ ਨਹੀਂ ਹੈ ਲਾਗੇ, ਕੋਈ ਇੱਥੇ ਮੋਟਰ ਨਹੀਂ ਹੈ। ਇਹ ਬੋਰ ਲਗਾਤਾਰ 24 ਘੰਟੇ ਚੱਲਦਾ ਹੈ ਤੇ ਪਾਣੀ ਤੁਸੀਂ ਦੇਖੋ, ਪਾਣੀ ਕਿੰਨਾ ਵਧੀਆ। ਇਸ ਵੇਲੇ ਅਸੀਂ ਸੇਮ ਨਹਿਰ ਦੇ ਲਾਗੇ ਖੜ੍ਹੇ ਹਾਂ, ਜਿਹੜੀ ਗੁਰਦੁਆਰਾ ਘੱਲੂਘਾਰਾ ਸਾਹਿਬ ਦੇ ਨਜ਼ਦੀਕ ਦੀ ਲੰਘਦੀ ਹੈ। ਤੇ ਜਿਹੜੀ ਮੈਂ ਤੁਹਾਨੂੰ ਚੀਜ਼ ਦਿਖਾਉਣ ਲੱਗਾ ਵਾਂ, ਉਹ ਬਹੁਤ ਹੀ ਇੱਕ ਕੁਦਰਤ ਦਾ ਕਰਿਸ਼ਮਾ ਬਾਰੇ ਮੈਂ ਗੱਲ ਕਰਨ ਜਾ ਰਿਹਾ। ਇਹ ਇੱਕ ਇੱਥੇ ਬੋਰ ਆ ਜੋ 24 ਘੰਟੇ ਲਗਾਤਾਰ ਚੱਲਦਾ ਰਹਿੰਦਾ, ਬਿਨਾਂ ਬੱਤੀ ਤੋਂ, ਬਿਨਾਂ ਕਿਸੇ ਬਿਜਲੀ ਦੇ ਕਨੈਕਸ਼ਨ ਤੋਂ, ਬਿਨਾਂ ਡੀਜ਼ਲ ਇੰਜਣ ਤੋਂ। ਇੱਥੇ ਬੋਰ ਕੀਤਾ ਹੋਇਆ ਵਾ। ਇਹਦੀ ਤੁਸੀਂ ਦੇਖੋ ਕਿੰਨਾ ਜ਼ਿਆਦਾ ਪਾਣੀ ਇਹ ਕੱਢ ਰਿਹਾ ਵਾ। ਜਦੋਂ ਲੋੜ ਪੈਂਦੀ ਆ ਤੇ ਇਹਨਾਂ ਫਸਲਾਂ ਨੂੰ ਲਾਉਣ ਵਾਸਤੇ ਪਾਣੀ ਦੀ ਵਰਤੋਂ ਕੀਤੀ ਜਾਂਦੀ ਹੈ। ਇਹ ਜ਼ਿਲ੍ਹਾ gurdaspur ਨਜ਼ਦੀਕ ਘੱਲੂਘਾਰਾ ਗੁਰਦੁਆਰਾ ਸਾਹਿਬ ਦੇ ਲਾਗੇ ਇਹੋ ਜਿਹੇ ਹੋਰ ਵੀ ਕਈ ਬੋਰ ਨੇ। ਇਹ ਦੇਖੋ, ਤੁਸੀਂ ਦੇਖੋ ਕਿ ਇਹਦਾ ਪਾਣੀ ਉਹ ਯਕੀਨ ਨਹੀਂ ਆਉਂਦਾ ਕਿ ਇਹ ਪਾਣੀ ਆਪਣੇ ਆਪ ਕਿੱਦਾਂ ਇੱਥੋਂ ਨਿਕਲ ਸਕਦਾ ਹੈ। ਇੱਥੇ ਕੋਈ ਬਿਜਲੀ ਦੀ ਤਾਰ ਨਹੀਂ ਹੈ ਲਾਗੇ, ਕੋਈ ਇੱਥੇ ਮੋਟਰ ਨਹੀਂ ਹੈ। ਇਹ ਬੋਰ ਲਗਾਤਾਰ 24 ਘੰਟੇ ਚੱਲਦਾ ਹੈ ਤੇ ਪਾਣੀ ਤੁਸੀਂ ਦੇਖੋ, ਪਾਣੀ ਕਿੰਨਾ ਵਧੀਆ ਸਾਫ਼ ਸਵੱਛ ਪਾਣੀ ਇੱਥੋਂ ਨਿਕਲ ਰਿਹਾ। ਬਹੁਤ ਹੀ ਵਧੀਆ ਤਰੀਕੇ ਨਾਲ ਪਾਣੀ ਆਪਣੇ ਆਪ ਜੋ ਲਗਾਤਾਰ 24x7, ਲਗਾਤਾਰ 24 ਘੰਟੇ ਚੱਲਦਾ ਹੈ, ਇਹ ਨਿਕਲ ਰਿਹਾ। ਇੱਥੋਂ ਇਹ ਪਾਣੀ ਇੱਧਰ ਜਾ ਰਿਹਾ। ਕੋਈ ਤਾਰ ਨਹੀਂ ਲਾਗੇ, ਕੋਈ ਇੱਥੇ ਖੰਭਾ ਨਹੀਂ, ਕੋਈ ਬਿਜਲੀ ਦਾ ਕਨੈਕਸ਼ਨ ਨਹੀਂ ਹੈ। ਤੇ ਤੁਸੀਂ ਦੇਖ ਸਕਦੇ ਹੋ ਕਿ ਕੋਈ ਇੱਥੇ ਕਿਸੇ ਪਾਸੇ ਵੀ ਕੋਈ ਬਿਜਲੀ ਨਹੀਂ ਹੈ। ਇਹ 24 ਇਸ ਵੇਲੇ ਅਸੀਂ ਗੁਰਦੁਆਰਾ ਘੱਲੂਘਾਰਾ ਸਾਹਿਬ ਦੇ ਨਜ਼ਦੀਕ ਖੜ੍ਹੇ ਹਾਂ ਤੇ ਉਹ ਜੋ ਆਟੋਮੈਟਿਕ ਬੋਰ ਚੱਲ ਰਹੇ ਨੇ, ਉਹ ਇੱਥੇ ਵੀ ਚੱਲ ਰਹੇ ਨੇ। ਉਹ ਮੈਂ ਤੁਹਾਨੂੰ ਹੁਣ ਉਹ ਆਟੋਮੈਟਿਕ ਬੋਰ ਦਿਖਾਉਣ ਲੱਗਾ। ਇਹ ਪੈਲੀਆਂ ਦੀ ਸਿੰਚਾਈ ਇਸ ਆਟੋਮੈਟਿਕ ਬੋਰ ਦੇ ਨਾਲ ਹੁੰਦੀ ਹੈ, ਜਿਹੜੇ ਬਿਜਲੀ ਅਤੇ ਡੀਜ਼ਲ ਇੰਜਨ ਤੋਂ ਬਗੈਰ ਹੀ ਚੱਲ ਰਹੇ ਨੇ। ਇਹ ਇੱਕ ਬੋਰ ਇੱਥੇ ਵੀ ਹੈ ਜੀ। ਇਹਦੇ ਲਾਗੇ ਵੀ ਕੋਈ ਬਿਜਲੀ ਦਾ ਖੰਭਾ ਨਹੀਂ ਹੈ, ਕੋਈ ਬਿਜਲੀ ਦਾ ਕਨੈਕਸ਼ਨ ਨਹੀਂ ਹੈ। ਇਹ ਵੀ 24 ਘੰਟੇ ਲਗਾਤਾਰ 24x7 ਚੱਲਦਾ ਹੈ। ਨਿਸ਼ਾਨ ਏ ਖਾਲਸਾ ਵੀ ਇੱਥੋਂ ਦਿਖਾਈ ਦੇ ਰਿਹਾ। ਉਹ ਜੋ ਸਾਹਮਣੇ ਇੱਕ ਛੋਟਾ ਘੱਲੂਘਾਰਾ ਸਾਹਿਬ ਦੇ ਲਾਗੇ ਜੋ ਬਣੀ ਹੋਈ ਯਾਦਗਾਰ, ਉਹ ਵੀ ਇੱਥੋਂ ਦਿਖਾਈ ਦੇ ਰਹੀ ਆ। ਤੇ ਇਹ ਖੇਤਾਂ ਦੇ ਵਿੱਚ ਇਹ ਬੋਰ ਵੀ ਚੱਲ ਰਿਹਾ, ਜਿਹਨੂੰ ਪਾਈਪ ਦੇ ਨਾਲ ਪਾਣੀ ਦੀ ਜੋ ਹੈ ਚੱਲ ਰਿਹਾ ਲਗਾਤਾਰ, 24 ਘੰਟੇ ਪਾਣੀ ਚੱਲਦਾ ਏ। ਇਸ ਪਾਈਪ ਦੇ ਨਾਲ ਇਹ ਸਿੰਚਾਈ ਜਿਹੜੀ ਆ, ਇਹ ਅੱਗੇ ਕੀਤੀ ਜਾ ਰਹੀ ਆ। ਉਹ ਸਾਹਮਣੇ ਪਾਈਪ ਜਾ ਰਿਹਾ, ਇਹਦੇ ਨਾਲ ਉਹ ਪੈਲੀ ਨੂੰ ਸਿੰਜਿਆ ਜਾ ਰਿਹਾ। ਉਹ ਸਾਹਮਣੇ ਵੀ ਪਾਈਪ ਨਜ਼ਰ ਆ ਰਿਹਾ ਤੇ ਉਹ ਪੈਲੀ ਜਿਹਦੀ ਸਿੰਚਾਈ ਪਾਣੀ ਨਾਲ ਹੋ ਰਹੀ ਆ। ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਵੀ ਇੱਕ ਬੋਰ ਦਿਖਾਇਆ ਜਿਹੜਾ ਲਗਾਤਾਰ ਚੱਲ ਰਿਹਾ, ਦਿਖਾ ਰਿਹਾ ਸੀ, ਇਹਦੇ ਲਾਗੇ ਕੋਈ ਵੀ ਹੋਰ ਬਿਜਲੀ ਦਾ ਕਨੈਕਸ਼ਨ ਜਾਂ ਬਿਜਲੀ ਦੀ ਜਿਹੜੀ ਸਪਲਾਈ ਹੈ, ਇੱਥੇ ਨਹੀਂ ਹੈ। ਤੇ ਇੱਧਰ ਗੁਰਦੁਆਰਾ ਘੱਲੂਘਾਰਾ ਸਾਹਿਬ ਨਾਲ ਨਜ਼ਰ ਆ ਰਿਹਾ। ਜਰਾ ਗੁਰਦੁਆਰਾ ਘੱਲੂਘਾਰਾ ਸਾਹਿਬ ਵੱਲ ਨੂੰ ਕਰਿਓ। ਇਹ ਮੇਰੇ ਨਾਲ ਭਾਈ ਸਾਹਿਬ ਖੜ੍ਹੇ ਨੇ, ਇਹ ਗੁਰਦੁਆਰਾ ਘੱਲੂਘਾਰਾ ਸਾਹਿਬ ਦੇ ਨਜ਼ਦੀਕ ਇਹਨਾਂ ਦੇ ਖੇਤ ਨੇ ਤੇ ਇਹਨਾਂ ਨਾਲ ਗੱਲਬਾਤ ਕਰਨੀ ਇਸ ਸੰਬੰਧ ਵਿੱਚ। ਭਾਈ ਸਾਹਿਬ, ਕੀ ਨਾਂ ਜੇ ਤੁਹਾਡਾ?
ਮੇਰਾ ਨਾਂ ਦਲਜੀਤ ਸਿੰਘ ਜੀ।
ਦਲਜੀਤ ਸਿੰਘ, ਪਿੰਡ ਕਿਹੜਾ ਜੇ?
ਪਿੰਡ ਦਾ ਘੱਲੂਘਾਰਾ ਗੁਰਦੁਆਰਾ ਸਾਹਿਬ ਹੀ ਹੈ ਜੀ।
ਅੱਛਾ, ਇਹੀ ਹੈ।
ਹਾਂਜੀ, ਕੋਲ ਹੀ।
ਇਹ ਜਿਹੜੇ ਬੋਰ ਇੱਥੇ ਮੈਂ ਦੇਖੇ ਨੇ ਜਿਹੜੇ ਚੱਲ ਰਹੇ ਨੇ, ਇਹ ਕਿੰਨੇ ਕੁ ਚਿਰ ਤੋਂ ਚੱਲ ਰਹੇ ਨੇ ਜੀ?
ਹਾਂਜੀ, ਹਾਂਜੀ। ਇਹ ਤੇ ਕਾਫੀ ਸਮਾਂ ਹੋ ਗਿਆ ਵਾ ਇਹਨਾਂ ਨੂੰ, 10-12 ਸਾਲ ਹੋ ਗਏ ਆ।
ਜਦੋਂ ਤੁਸੀਂ ਆਪਣੀ ਮਤਲਬ ਹੋਸ਼ ਵਿੱਚ ਵੇਖੇ ਨੇ।
ਤੇ ਅੱਜ ਵੀ ਇਹ ਬੋਰ 300 ਫੁੱਟ ਤੋਂ ਉੱਪਰ ਕਰ ਦੋ ਡੂੰਘਾ। ਹਾਂਜੀ। ਤੇ ਅੱਜ ਵੀ ਚੱਲਣ ਲੱਗ ਪੈਣਗੇ ਜੀ।
ਹਾਂਜੀ, ਜਿੱਥੇ ਵੀ ਤੁਸੀਂ 300 ਫੁੱਟ ਤੋਂ ਡੂੰਘਾ ਬੋਰ ਕਰ ਦੋਗੇ, ਉਹ ਆਪੇ ਚੱਲਣ ਲੱਗ ਪੈਣਗੇ।
ਆਪਣੇ ਆਪ ਹੀ ਚੱਲਣ ਲੱਗ ਪੈਣਗੇ।
ਅੱਛਾ, ਇੱਥੇ ਕਿੰਨੇ ਕੁ ਬੋਰ ਚੱਲ ਰਹੇ ਨੇ?
ਇੱਥੇ ਘੱਟੋ ਘੱਟ 10-12 ਹੋਣੇ ਆ ਬੋਰ ਐਂ ਨੂੰ।
ਹਾਂਜੀ।
ਤਕਰੀਬਨ।
ਅੱਛਾ।
ਆ ਇਹਦਾ ਕਰਾਲਾ ਨੇ ਮੀਨਾ ਜੋ ਚਾਵੇ ਤੱਕ।
ਅੱਛਾ।
ਪਰ ਨਾ ਉਹ ਬੀਬੀ ਸੁੰਦਰੀ ਨੂੰ ਗਾਂਹ ਲੰਘ ਜੋ, ਇਹ ਸਭ ਏਰੀਏ ਦੇ ਵਿੱਚ।
ਅੱਛਾ, ਅੱਛਾ।
ਸਾਰੇ ਵੀ ਆਉਂਦਾ, ਇਹਨੂੰ ਲੋੜ ਨਹੀਂ ਹੈਗੀ। ਹਾਂਜੀ। ਤੇ ਇਹਨੂੰ ਬੰਦ ਕਰ ਦੇਣਾ ਵਾ ਢੱਕਣ ਲਾ ਕੇ।
ਅੱਛਾ ਜੀ।
ਅੱਜ ਹੁਣ ਝੋਨੇ ਨੂੰ ਲੋੜ ਆ, ਹਾਂਜੀ। ਤੇ ਇਹਦਾ ਖੋਲ੍ਹ ਦੇਣਾ ਢੱਕਣ।
ਤੇ ਚੱਲ ਪੈਣਾ।
ਮੋਟਰ ਲੇਖਾ ਚੱਲਦਾ ਹੀ ਰਹਿਣਾ। ਅੱਛਾ। 24 ਘੰਟੇ ਚੱਲਦਾ ਰਹਿਣਾ।
ਵਾਹ ਜੀ ਵਾਹ, ਕਿਆ ਬਾਤ ਹੈ।
ਇਹ ਗੱਲ ਆ ਜੀ।
ਇਹ ਜ਼ਿਲ੍ਹਾ ਗੁਰਦਾਸਪੁਰ।
ਹਾਂਜੀ, ਹਾਂਜੀ।
ਤੇ ਛੋਟਾ ਘੱਲੂਘਾਰਾ ਛੰਭ ਦੇ ਲਾਗੇ, ਮਤਲਬ ਇਹ ਜਿਹੜੀ ਆ ਦਾਤ ਪ੍ਰਮਾਤਮਾ ਦੀ ਬਖਸ਼ੀ ਆ।
ਹਾਂਜੀ, ਹਾਂਜੀ।
ਤੁਹਾਡਾ ਬਹੁਤ ਬਹੁਤ ਮਿਹਰਬਾਨੀ, ਤੁਸੀਂ ਇਹ ਜਾਣਕਾਰੀ ਦਿੱਤੀ ਹੈ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਾਰੇ ਮਿੱਤਰ ਬੇਲੀਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਗੁਰਦਾਸਪੁਰ ਜ਼ਿਲ੍ਹੇ ਦੇ ਇੱਕ ਪਿੰਡ ਵਿੱਚ ਆਇਆ ਤੇ ਇੱਥੋਂ ਦੀ ਕੁਝ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਕਿਉਂਕਿ ਹੁਣ ਝੋਨੇ ਦੀ ਫਸਲ ਦਾ ਟਾਈਮ ਹੈ। ਦੂਰ ਦੂਰ ਤੱਕ ਲੋਕਾਂ ਨੇ ਪੈਲੀਆਂ ਜਿਹੜੀਆਂ ਨੇ ਕਿਸਾਨਾਂ ਨੇ ਤਿਆਰ ਕਰ ਲਈਆਂ ਨੇ। ਉਹ ਅੱਗੇ ਕਮਾਦ ਦੀ ਫਸਲ, ਇਸ ਤੋਂ ਇਲਾਵਾ ਝੋਨਾ ਤੇ ਕਣਕ ਵੀ ਇਸ ਇਲਾਕੇ ਵਿੱਚ ਬੀਜੀ ਜਾਂਦੀ ਹੈ। ਤੇ ਝੋਨੇ ਦੀ ਫਸਲ ਨੂੰ ਜ਼ਿਆਦਾ ਪਾਣੀ ਦੀ ਲੋੜ ਪੈਂਦੀ ਹੈ। ਇਹਦੇ ਲਈ ਕਿਸਾਨਾਂ ਨੇ ਪਹਿਲਾਂ ਹੀ ਤਿਆਰੀ ਕਰ ਲਈ ਆ, ਤਿਆਰੀ ਕੱਸ ਲਈ ਆ। ਇਹ ਵੇਖੋ ਜੀ ਵੱਟਾਂ, ਵੱਡੀਆਂ ਵੱਡੀਆਂ ਵੱਟਾਂ ਪਾ ਲਈਆਂ ਨੇ ਭਈ ਜਦੋਂ ਪਾਣੀ ਲਾਉਣਾ ਵਾ ਤੇ ਇਹ ਵੱਟਾਂ ਜਿਹੜੀਆਂ ਨੇ ਬਣੀਆਂ ਹੋਣ, ਖਾਲ ਬਣੇ ਹੋਣ। ਇਹਨਾਂ ਨੇ ਪੈਲੀ ਦੀ ਤਿਆਰ ਕਰ ਲਈ ਆ। ਵੱਖ-ਵੱਖ ਸਾਧਨਾਂ ਦੇ ਨਾਲ ਪਾਣੀ ਲਗਾਇਆ ਜਾਣਾ, ਜਿਵੇਂ ਕਿ ਬਿਜਲੀ ਦੇ ਟਿਊਬਵੈੱਲ ਨੇ, ਕਨੈਕਸ਼ਨ ਲੋਕਾਂ ਲਏ ਹੋਏ ਨੇ। ਉਹ ਸਾਹਮਣੇ ਬਿਜਲੀ ਦਾ ਟਿਊਬਵੈੱਲ ਵੀ ਆ। ਇਸ ਤੋਂ ਇਲਾਵਾ ਡੀਜ਼ਲ ਇੰਜਣ ਦੇ ਨਾਲ ਵੀ ਪਾਣੀ ਦੀ ਜਿਹੜੀ ਆ ਉਹ ਸਪਲਾਈ ਕਰਨੀ ਆ। ਖੇਤਾਂ ਨੂੰ ਪਾਣੀ ਲਾਉਣ ਵਾਸਤੇ ਡੀਜ਼ਲ ਇੰਜਣ ਦੀ ਵਰਤੋਂ ਕੀਤੀ ਜਾਂਦੀ ਹੈ। ਇਹ ਤੁਹਾਡੇ ਸਾਹਮਣੇ ਇੱਕ ਡੀਜ਼ਲ ਇੰਜਣ ਆ, ਇਹ ਵੀ ਇਹਨਾਂ ਨੇ ਤਿਆਰ ਕਰਕੇ ਰੱਖਿਆ ਕਿ ਜਦੋਂ ਬਿਜਾਈ ਸ਼ੁਰੂ ਹੋਏਗੀ, ਝੋਨੇ ਦੀ ਲਵਾਈ ਸ਼ੁਰੂ ਹੋਏਗੀ, ਤਾਂ ਇਸ ਇੰਜਣ ਦੀ ਵੀ ਵਰਤੋਂ ਕੀਤੀ ਜਾਵੇਗੀ। ਇਸ ਤੋਂ ਇਲਾਵਾ ਵੱਖ-ਵੱਖ ਹੋਰ ਸਾਧਨ ਇੱਥੇ ਵਰਤੇ ਜਾਣਗੇ। ਕਈ ਲੋਕ ਨਹਿਰੀ ਪਾਣੀ ਦੀ ਵਰਤੋਂ ਕਰਦੇ ਨੇ, ਪਰ ਇਸ ਇਲਾਕੇ ਵਿੱਚ ਨਹਿਰੀ ਪਾਣੀ ਨਹੀਂ ਹੈ। ਇਹ ਜ਼ਿਆਦਾਤਰ ਇੰਜਣ ਦੀ ਵਰਤੋਂ, ਡੀਜ਼ਲ ਇੰਜਣ ਦੀ ਵਰਤੋਂ ਜਾਂ ਬਿਜਲੀ ਨਾਲ ਚੱਲਣ ਵਾਲੀਆਂ ਮੋਟਰਾਂ ਦੀ ਵਰਤੋਂ ਕਰਦੇ ਨੇ। ਇੱਕ ਆਹ ਤੁਹਾਨੂੰ ਮੋਟਰ ਦਿਖਾਲਦੇ ਆਂ। ਇਹਦੇ ਲਾਗੇ ਵਰਤਣ ਵਾਲੇ ਸੰਦ ਸੰਧਾਲੇ ਪਏ ਹੋਏ ਨੇ, ਟਰਾਲੀ ਆ, ਇੱਧਰ ਸੁਹਾਗਾ ਵਾ। ਇਸ ਤੋਂ ਇਲਾਵਾ ਇੱਧਰ ਤਵੇ ਨੇ, ਇਹਨਾਂ ਦੇ ਨਾਲ ਸਾਰਾ ਕੰਮ ਜਿਹੜਾ ਵਾ ਉਹ ਕਰ ਲਿਆ। ਇਹ ਇੱਕ ਬੜਾ ਸੋਹਣਾ ਕਮਰਾ ਬਣਾਇਆ ਹੋਇਆ ਵਾ ਤੇ ਇੱਧਰ ਪਾਣੀ ਚੁਬੱਚਾ ਬਣਾਇਆ ਵਾ ਤੇ ਇੱਧਰ ਪਨੀਰੀਆਂ ਬੀਜੀਆਂ ਨੇ। ਉਹ ਪਰਾਂ ਜਿਹੜੀ ਪਨੀਰੀ ਵੱਡੀ ਹੋ ਗਈ ਆ, ਕੁਛ ਵੈਰਾਈਟੀਆਂ ਇੱਧਰ ਬੀਜੀਆਂ ਨੇ, ਕੁਛ ਬੀਜਣ ਵਾਲੀ ਜਗ੍ਹਾ ਪਈ ਹੋਈ ਆ। ਇਹ ਤੁਹਾਨੂੰ ਇੱਕ ਬੋਰ ਨਵਾਂ 300 ਫੁੱਟ ਡੂੰਘਾ ਬੋਰ ਕੀਤਾ ਵਾ। ਇਹਦਾ ਪਾਣੀ ਵੀ ਜਿਹੜਾ ਵਾ ਉਹ ਆਪਣੇ ਆਪ ਚੱਲ ਰਿਹਾ ਵਾ ਆਉਣ ਵਾਲੇ ਸਮੇਂ ਦੇ ਵਿੱਚ। ਆਹ ਦੇਖੋ, ਤੁਹਾਨੂੰ ਦੱਸਣਾ, ਲਗਾਤਾਰ ਪਾਣੀ ਚੱਲ ਰਿਹਾ ਵਾ। ਵੈਸੇ ਤੇ ਪਾਣੀ ਬਹੁਤ ਡੂੰਘਾ, ਪਰ ਇਹ ਕੁਦਰਤ ਦਾ ਕਰਿਸ਼ਮਾ ਹੀ ਹੈ ਕਿ ਇਹ ਪਾਣੀ ਜਿਹੜਾ ਵਾ ਆਟੋਮੈਟਿਕ ਹੀ ਚੱਲੀ ਜਾ ਰਿਹਾ ਬਿਨਾਂ ਬਿਜਲੀ ਜਾਂ ਡੀਜ਼ਲ ਦੀ ਵਰਤੋਂ ਕੀਤਿਆਂ। ਇਹ ਜਿਹੜਾ ਬੋਰ ਜਿਹੜਾ ਵਾ ਚੱਲ ਰਿਹਾ ਵਾ। ਵੈਸੇ ਤੇ ਪਾਣੀ ਡੂੰਘਾ ਵਾ। ਇਹੋ ਜਿਹੇ ਕਈ ਬੋਰ ਜਿਹੜੇ ਨੇ ਇਸ ਇਲਾਕੇ ਵਿੱਚ ਨੇ, ਤੁਹਾਨੂੰ ਉਹਨਾਂ ਬਾਰੇ ਵੀ ਜੇ ਹੋ ਸਕੇਗਾ ਤਾਂ ਜਾਣਕਾਰੀ ਦਿਆਂਗੇ। ਪਰ ਇਹ